ਫਤਿਹ ਸ਼ਾਹ ਤੇਰਾ ਪੰਥ ਚੱਲੂਗਾ। ਇਹ ਪੰਥ ਮਹਾਕਾਲ ਜਿਹੜਾ ਵਾ ਵੱਡੇ ਦਮਾਲੇ ਵਾਲੇ, ਇਹ ਬਾਬਾ ਫਤਿਹ ਸਿੰਘ ਦੀ ਕਿਰਪਾ।
ਬਿਲਕੁਲ ਬਿਲਕੁਲ ਜੀ। ਚਲੋ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ। ਠੀਕ ਹੈ।
ਬਹੁਤ ਮਿਹਰਬਾਨੀ ਜੀ, ਪਰਮਾਤਮਾ।
ਤੁਸੀਂ ਡਾਈ ਕਰਦੇ ਹੁੰਦੇ ਆ?
ਹਾਂਜੀ ਹਾਂਜੀ, ਛੱਡ ਦਿਆਂਗੇ
ਕਿਉਂ ਕਰਦੇ ਆ?
ਛੱਡ ਦਿਓ ਜੀ, ਅੱਜ ਤੋਂ ਛੱਡ ਦਿਓ ਜੀ।
ਇਹ ਕੰਮ ਨਹੀਂ ਕਰਨਾ, ਭਲਾ ਕਰਨਾ ਮਹਾਰਾਜ, ਚੜ੍ਹਦੀ ਕਲਾ।
ਜੇ ਕਹਿ ਤਾ।
ਠੀਕ ਹੈ।
ਬੋਲਦੇ ਨਹੀਂ ਜੇ। ਪਹਿਲਾਂ ਦਾੜੀ ਕੱਟਵੀਂ ਸੀ, ਇਹ ਵੀ ਰੱਖ ਲਈ ਤੇ ਕੋਈ ਡਾਈ ਵੀ ਛੱਡ ਦਾਂਗੇ।
ਬਸ ਹੋ ਗਈ ਕਿਰਪਾ ਜੀ,
ਆਪੇ ਕਿਰਪਾ ਹੋਣੀ, ਇੱਧਰ ਹੋਣੀ
ਨਹੀਂ,
ਅੱਜ ਤੋਂ ਬਾਅਦ
ਏ।
ਕਿਰਪਾ ਗੁਰੂ ਨਾਨਕ ਸਾਹਿਬ ਦੀ ਆ।
ਅੱਜ ਤੋਂ ਬਾਅਦ ਡਾਈ ਨਹੀਂ
ਮੇਰਾ
ਨਾ ਕਿਸੇ ਨੇ
ਕਰਨਗੇ।
ਕੰਮ ਆ ਭੌਂਕਣਾ,
ਰੱਖੀ ਏ।
ਤੁਸੀਂ ਬਚਨ ਕਰਤਾ ਜੀ, ਬਸ ਚੜ੍ਹਦੀ ਕਲਾ ਹੋ ਗਈ, ਬਸ।
ਇਹ ਤਾਂ ਭੌਂਕਣ ਦੀ ਡਿਊਟੀ ਲੱਗੀ ਹੋਈ ਆ।
ਬਹੁਤ ਮਿਹਰਬਾਨੀ।
ਮੇਰਾ ਕੰਮ ਆ ਭੌਂਕਣਾ।
ਆਜੋ ਪੁੱਤ, ਆਜੋ, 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 ਟਾਈਮ ਬਹੁਤ ਹੋ ਗਿਆ ਪੁੱਤ, ਪੁੱਤ।
ਹਟ ਜਾਓ, ਹਟ ਜਾਓ, ਝੁਕਣਾ ਨਹੀਂਗਾ, ਝੁਕਣਾ ਨਹੀਂ ਕਿਸੇ ਦੇ ਅੱਗੇ। ਨਹੀਂ ਹਟਦਾ। ਤੂੰ ਅੰਮ੍ਰਿਤ ਛਕਿਆ ਵਾ?
ਨਾ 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 ਨਾ, ਨਹੀਂ ਸਕਿਆ ਜੀ।
ਨਹੀਂ ਛਕਿਆ? ਗੱਲ ਸੁਣ ਰਿਹਾ ਤੈਨੂੰ।
ਸੁਣ ਲਾ ਗੱਲ ਬਾਬੇ ਦੀ ਪਤਾ।
ਕਿਰਪਾਨ ਉਹਦਾ ਪਾ ਲਈ।
ਨਹੀਂ ਜੀ, ਉਹ ਬੈਗ ਪਾਈ ਫਿਰਦਾ ਜੀ।
ਅੱਛਾ, ਇਹਦੇ ਕਿਰਪਾਨ ਪਵਾ ਦੋ ਇਹਦੇ।
ਹਾਂਜੀ ਹਾਂਜੀ, ਪਵਾ ਦਿੰਦੇ ਆ ਬਾਬਾ ਜੀ, ਕੋਈ ਗੱਲ ਨਹੀਂ ਜੀ।
ਕੜਾ ਤੇਰਾ ਕਿੱਥੇ ਆ?
ਖੜਾ ਓਏ।
ਐਡਾ ਵੱਡਾ ਬੈਗ ਪਾ ਲਿਆ ਇੰਗਲੈਂਡ ਵਾਲੇ ਵਾਂਗੂ, ਕੜਾ ਪਾਇਆ ਹੀ ਨਹੀਂ। ਕੜਾ ਪਾ ਲਾ ਚੰਗਾ, ਨਾਲੇ ਕਿਰਪਾਨ ਪਾ ਤੇ ਨਾਲੇ ਬਾਂਦਰ ਕੱਛਾ ਲਾ ਦੇ ਤੇ ਬ੍ਰੇਕਾਂ ਵਾਲਾ ਪਾ ਲਾ ਚੰਗਾ, ਫਿਰ ਤੈਨੂੰ ਲੰਬਰ ਬੜੇ ਮਿਲਣਗੇ ਤੈਨੂੰ ਚੰਗਾ।
ਕਾ ਠੀਕ ਆ ਬਾਈ।
ਚੱਲ ਬਚਨ ਹੋ ਗਏ ਬਾਬਾ ਜੀ ਨੇ।
ਹਾਂ, ਚੜ੍ਹਦੀ ਕਲਾ।
ਚੰਗਾ ਬਾਈ, ਨਮਸਕਾਰ।
ਹਰਦਾ
ਨਾ ਨਾ ਨਾ।
ਕਹਿਣਾ।
ਹਾਂ, ਇਹਦੇ ਪਿਓ ਮੰਨਦੇ ਤਾਂ ਕਰਕੇ ਗੋਡੀ ਹੱਥ ਲਾਈਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ।
ਠੀਕ ਹੈ।
ਹੋਰ ਬਾਬਾ ਜੀ, ਚੜ੍ਹਦੀ ਕਲਾ।
ਸਾਡੇ ਨਾਲ ਇੱਕ ਮਹਾਂਪੁਰਸ਼ ਹੁੰਦੇ ਸੀਗੇ ਬਾਬਾ ਦਰਸ਼ਨ ਸਿੰਘ ਦੀ ਘਰੋਂ ਕਾਲੇ ਵਾਲੇ। ਉਹ ਖੂੰਡਾ ਮਾਰਦੇ ਖੂੰਡਾ, ਕਹੇ ਚਪੜਾਸੀ ਨੂੰ ਮੱਥਾ ਨਾ ਟੇਕਿਆ ਕਰੋ। ਜਦੋਂ ਸ- ਮੱਥਾ ਉਹ ਟਿਕਾਵੇ ਜਿਹਦਾ ਪਿਓ ਨਾ ਹੋਵੇ, ਆਪਣਾ ਤਾਂ ਪਿਓ ਬੈਠਾ ਵਾ।
ਹਾਂਜੀ, ਵਾਹਿਗੁਰੂ ਸਤਿ ਵਚਨ।
ਸਤਿਗੁਰ ਸਾਡਾ ਜਾਗਦਾ ਹੈ ਜੀਓ, ਹਾਜ਼ਰਾ ਹਜੂਰ ਹੈ, ਜ਼ਾਹਰਾ ਜ਼ਹੂਰ ਹੈ, ਸਰਬ ਕਲਾ ਭਰਪੂਰ ਹੈ।
ਭਰਪੂਰ।
ਇਹਦਾ ਸਭ ਸਿੱਖਣ ਕੋ ਹੁਕਮ ਹੈ,
ਗੁਰੂ ਮਾਨਿਓ ਗ੍ਰੰਥ।
ਜੋ ਮਰਜ਼ੀ ਮੰਗ ਲਓ, ਕੁਛ ਨਹੀਂ ਲੁਕੋ ਕੇ ਰੱਖਿਆ ਤੁਹਾਡੇ ਕੋਲ ਮਹਾਰਾਜ ਨੇ, ਸਭ ਕੁਛ ਹੀ ਸੌਂਪਦਾ ਤੁਹਾਨੂੰ। ਸਿੱਧਾ ਹੀ ਕਹਿਤਾ, ਸੌ ਗਜ ਰੱਸਾ ਸਿਰ ਦੇ ਗੰਢ,
ਸਿਰੇ
ਗੰਢ।
ਜੋ ਜੋ ਮੰਗੈ ਸੋਈ ਸੋਈ ਪਾਵੈ, ਸੇਵ ਹਰ ਕੇ ਚਰਨ ਰਸਾਇਣ। ਫੇਰ ਡਾਇਰੈਕਟ ਕਹਿਤਾ, ਜੋ ਮੰਗੇ ਠਾਕਰ ਆਪਣੇ ਤੇ ਸੋਈ ਸੋਈ।
ਸੋਈ ਸੋਈ ਦੇਵੈ।
ਵੀ ਬੱਤੀ ਦੰਦਾਂ ਚੋਂ ਜੋ ਮਰਜ਼ੀ ਮੰਗ ਲਓ, ਤੁਹਾਨੂੰ ਮਿਲਦਾ ਹੈ। ਮੈਂ ਗੱਲ ਇਹ ਕਹਿਣਾ ਵਾ, ਜਿੱਥੋਂ ਤੁਹਾਨੂੰ ਸਭ ਕੁਝ ਮਿਲਦਾ ਵਾ, ਤੁਸੀਂ ਉਹਦੀ ਵੀ ਗੱਲ ਮੰਨ ਲਿਆ ਕਰੋ। ਉਹਦੀ ਗੱਲ ਮੰਨਦੇ ਨਹੀਂ ਕਿ ਆਪਦੀਆਂ ਕਿ ਸੌ ਗੱਲਾਂ ਮੰਨ ਲੈ, ਨਵੇਂ ਹੀ ਕੰਮ ਕਰਦੇ ਆ ਇਹ। ਰੱਬ ਕਹਿੰਦਾ ਸੌ ਗੱਲਾਂ ਮੇਰੀਆਂ ਮੰਨੋ, ਮੈਂ ਤੁਹਾਡੀ ਇੱਕ ਗੱਲ ਮੰਨ ਲੂੰਗਾ ਨਾ, ਭਾਵੇਂ ਚੰਗਾ ਸਮਝ ਲਿਓ।
ਚਲੋ ਅਰਦਾਸ ਕਰਿਆ ਕਰੋ, ਅੰਮ੍ਰਿਤ ਵੇਲਾ ਸੰਭਾਲਿਆ ਕਰੋ, ਅੰਮ੍ਰਿਤ ਵੇਲੇ ਸਾਝਰੇ ਉੱਠਿਆ ਕਰੋ, ਮਗਰੋਂ ਸੌਂ ਜਿਆ ਕਰੋ। ਸਰੀਰ ਆ ਲੋਹਾ ਥੋੜੇ ਆ, ਰੈਸਟ ਵੀ ਚਾਹੀਦੀ ਆ। ਬਾਬੇ ਫਰੀਦ ਵਾਲਾ ਅੰਮ੍ਰਿਤ ਵੇਲਾ ਸੰਭਾਲ ਲਓ, ਫੇਰ ਕੋਈ ਬਿਮਾਰੀ ਨਹੀਂ ਲੱਗਦੀ, ਕੋਈ ਦਵਾਈਆਂ ਨਹੀਂ ਖਾਣੀਆਂ ਪੈਂਦੀਆਂ। ਜਿਹੜੇ ਅੰਮ੍ਰਿਤ ਉੱਠ ਗਏ ਆ, ਉੱਠਦੇ ਆ, ਜਾਗਣਗੇ ਸੋ ਲੈਣਗੇ ਸਾਈਂ ਕੰਨੋਂ ਦਾਤ। ਭਾਗਾਂ ਵਾਲੇ ਜਾਗਦੇ ਹੁੰਦੇ ਆ, ਮਾੜੇ ਕਰਮ ਵਾਲੇ ਨੀਂਦ ਆਉਂਦੀ।